ਅਬੋਹਰ ਤੋਂ ਗੰਗਾਨਗਰ ਜਾ ਰਹੇ ਦੋ ਭਰਾਵਾਂ ਨੂੰ ਰਸਤੇ ਵਿੱਚ ਕੁੱਟ ਕੀਤੀ ਗਈ ਅਤੇ ਲੁੱਟ ਕੀਤੀ ਗਈ। ਜਾਣਕਾਰੀ ਮੁਤਾਬਕ ਅਬੋਹਰ ਤੋਂ ਗੰਗਾਨਗਰ ਜਾ ਰਹੇ ਦੋ ਭਰਾ ਢਾਈ ਲੱਖ ਰੁਪਇਆ ਲੈ ਕੇ ਆਪਣੀ ਭੈਣ ਦੇ ਭਰਾ ਦੇ ਵਿਆਹ ਦੀ ਸੋਨੇ ਬਣਵਾਉਣ ਜਾ ਰਹੇ ਸੀ, ਜਿਸ ਨੂੰ ਰਸਤੇ ਵਿੱਚ ਰੋਕਿਆ ਗਿਆ ਤੇ ਕੁੱਟਿਆ ਗਿਆ। ਜਾਣਕਾਰੀ ਦਿੰਦੇ ਹਸਪਤਾਲ ਵਿੱਚ ਦਾਖਲ ਹੋਏ ਦੋ ਭਰਾਵਾਂ ਨੇ ਦੱਸਿਆ ਕਿ ਉਹ ਗੰਗਾਨਗਰ ਟੀਵੀ ਫਰਿੱਜ ਦਾ ਕੰਮ ਕਰਦੇ ਹਨ ਅਤੇ ਗੰਗਾਨਗਰ ਤੋਂ ਹੀ ਆਪਣੀ ਭੈਣ ਦੇ ਵਿਆਹ ਲਈ ਸੋਨਾ ਬਣਾਉਣ ਜਾ ਰਹੇ ਸੀ, ਜਿਸ ਨੂੰ ਰਸਤੇ ਵਿੱਚ
ਵੀਰੇ ਤੇਰਾ
ਪ੍ਰੇਮ ਕੁਮਾਰ ਹੈ ਜੀ।
ਮੋਟਰਸਾਈਕਲ ਰੋਕ ਕੇ ਕੁੱਟਿਆ।
ਪ੍ਰੇਮ ਕੁਮਾਰ ਜੀ, ਕਿਵੇਂ ਲੁੱਟਪਾਟ ਹੋਈ ਹੈ ਤੁਹਾਡੇ ਨਾਲ, ਕਿੰਨੇ ਦੀ ਹੋਈ ਹੈ?
ਮੈਂ ਮੇਰੇ ਪਿੰਡ ਤੋਂ ਕੰਮ 'ਤੇ ਜਾ ਰਿਹਾ ਸੀ ਗੰਗਾ ਨਗਰ, ਮੇਰਾ ਗੰਗਾ ਨਗਰ ਦੁਕਾਨ ਹੈ ਉੱਥੇ, ਅਤੇ ਸਵਾ ਸਾਢੇ ਕੁ ਨੌ ਵਜੇ ਮੈਂ ਅਤੇ ਮੇਰਾ ਭਰਾ ਨਿਕਲੇ ਹਾਂ ਮੋਟਰਸਾਈਕਲ 'ਤੇ, ਅਤੇ ਪਿੰਡ ਤੋਂ ਟੱਪ ਕੇ ਉਹਨਾਂ ਨੇ ਤਿੰਨ ਬੰਦੇ ਸੀ ਅਤੇ ਉਹਨਾਂ ਨੇ ਮੋਟਰਸਾਈਕਲ ਸਾਡੇ ਮੋਟਰਸਾਈਕਲ ਦੇ ਅੱਗੇ ਲਾਇਆ ਅਤੇ ਹਾਂ, ਅਸੀਂ ਰੋਕ ਲਿਆ ਮੋਟਰਸਾਈਕਲ, ਚਾਬੀ ਕੱਢ ਲਈ ਅਤੇ ਉਹਨਾਂ ਕੋਲ ਹਥਿਆਰ ਦੇ ਰੂਪ 'ਚ ਵੀ ਕੱਸੀ ਵਾਲੇ ਡੰਡੇ ਸੀ, ਉਹ ਸਾਡੇ ਮਾਰਨ ਲੱਗ ਗਏ। ਮੈਂ ਡਿੱਗ ਗਿਆ, ਪੈਸੇ ਮੇਰੇ ਜੇਬ 'ਚ ਪਾਏ ਹੋਏ ਸੀ, ਉਹ ਅੱਧੀ ਥੈਲੀ ਬਾਹਰ ਆ ਗਈ। ਉਹਨੇ ਪਹਿਲੇ ਪੈਸੇ ਚੱਕੇ, ਮੈਂ ਖੋਹਣ ਲੱਗਿਆ, ਮੇਰੇ ਹੱਥ 'ਤੇ ਆ ਡੰਡਾ ਮਾਰਿਆ ਅਤੇ ਉਹਨੇ ਲੈ ਲਿਆ। ਅਤੇ ਬਾਅਦ 'ਚ ਥੋੜ੍ਹੀ ਦੇਰ ਹੋਰ ਇੱਕ ਵਾਰੀ ਥੋੜ੍ਹੀ ਬਹੁਤ ਹੱਥਾ ਪਾਈ ਹੋਈ, ਫਿਰ ਮੇਰੇ ਗਲ 'ਚ ਪਪੀਤੀ ਸੀ, ਉਹ ਇਹਨੇ ਫੜੀ ਅਤੇ ਇੱਕਦਮ ਇਵੇਂ ਟੱਪ ਗਈ।
ਇਹ ਪੈਸਾ ਕਿੱਥੇ ਲੈ ਕੇ ਜਾ ਰਹੇ ਸੀਗੇ?
ਪੈਸੇ ਮੈਂ ਸੁਨਿਆਰੇ ਕੋਲ ਲੈ ਕੇ ਜਾ ਰਿਹਾ ਸੀ, ਭੈਣ ਅਤੇ ਭਰਾ ਦਾ ਵਿਆਹ ਹੈ ਦੀਪਾਵਲੀ ਕੋਲ। ਅਤੇ ਪੁਲਿਸ ਥੋੜ੍ਹੀ ਦੇਰ ਬਾਅਦ ਪਹੁੰਚੀ ਹੈ, ਪਹੁੰਚ ਗਈ ਸੀ, ਥੋੜ੍ਹੀ ਦੇਰ ਬਾਅਦ ਪਹੁੰਚੀ ਹੈ।
ਕੋਈ ਪੁਲਿਸ ਮੌਕੇ ਤੇ ਪਹੁੰਚੀ ਸੀ? ਹੁਣ ਤੱਕ ਕੋਈ ਕਾਰਵਾਈ ਹੋਈ ਹੈ?
ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ, ਬਿਆਨ ਲੈ ਲਏ ਬਸ, ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਕਿਹਾ।
ਮਾਰਿਆ ਕੁੱਟਿਆ ਵੀ ਉਹਨਾਂ ਨੇ?
ਹਾਂਜੀ, ਮਾਰਿਆ ਹੈ, ਮੇਰੇ ਆ ਇੱਥੇ ਵੱਜੀ ਹੈ, ਪੈਰ 'ਤੇ ਵੱਜੀ ਹੈ, ਗਿੱਟੇ 'ਤੇ ਵੱਜੀ ਹੈ।
ਕੋਈ ਲੱਗਦਾ ਕੋਈ ਬੇਤੀ ਬੰਦੇ ਦਾ ਕੰਮ ਹੈ?
ਹਾਂਜੀ, ਵੇ ਜਾਣਦਾ ਮੈਂ ਉਹਨੂੰ, ਇੱਕ ਮੁੰਡੇ ਨੂੰ ਜਾਣਦਾ, ਉਹ ਸਾਡੇ ਗੁਆਂਢੀ ਦੇ ਕੋਈ ਰਿਸ਼ਤੇਦਾਰੀ 'ਚ ਹੀ ਹੈ।
ਪਛਾਣ ਚ ਆਂਦਾ ਹੈ ਜਾਂ ਵੈਸੇ ਅੰਦਾਜ਼ਾ ਹੈ?
ਹਾਂ, ਪਛਾਣ ਪਛਾਣ 'ਚ ਆਉਂਦਾ ਹੈ, ਪਛਾਣ ਲਿਆ।
ਆਂਦਾ ਹੈ। ਪੁਲਿਸ ਨੂੰ ਲਿਖਾਇਆ ਹੈ?
ਹਾਂਜੀ, ਲਿਖਾਇਆ।
ਪ੍ਰੇਮ ਕੁਮਾਰ ਤੇ ਰਾਮ ਕੁਮਾਰ ਨਾਲ ਲੁੱਟ ਖੋਹ ਹੋਈ ਹੈ, ਕੀ ਮਾਮਲਾ ਹੈ ਜੀ?
ਇਹ ਤਕਰੀਬਨ ਅੱਜ ਸਾਡੇ ਕੋਲ ਦੋ ਅ, ਮਰੀਜ਼ ਆਏ ਨੇ, ਅ, ਪ੍ਰੇਮ ਕੁਮਾਰ ਅਤੇ ਰਾਮ ਕੁਮਾਰ, ਜੋ ਕਿ ਮੌਜਗੜ੍ਹ ਦੇ ਰਹਿਣ ਵਾਲੇ ਨੇ। ਦਲੀਪ ਕੁਮਾਰ ਇਹਨਾਂ ਦੇ ਪਿਤਾ ਜੀ ਦਾ ਨਾਮ ਹੈ। ਇਹਨਾਂ ਦੇ ਕਹਿਣ ਮੁਤਾਬਿਕ ਇਹ ਘਰੋਂ ਆ ਰਹੇ ਸੀ ਔਰ ਮੌਜਗੜ੍ਹ ਟੱਪ ਕੇ ਪੈਟਰੋਲ ਪੰਪ ਦੇ ਕੋਲ ਇਹਨਾਂ ਕੋਲ ਕੋਈ ਲੁੱਟ ਖੋਹ ਹੋਈ ਹੈ ਜੀ।
ਕੋਈ ਕਹਿੰਦੇ ਕਿੰਨੇ ਕੁ ਦੀ ਲੁੱਟ ਖੋਹ ਹੋਈ ਹੈ ਕੁਛ ਜੀ?
ਨਹੀਂ, ਇਹ ਚੀਜ਼ ਨਹੀਂ ਪੁੱਛੀ ਇਹਨਾਂ ਨੇ, ਸਾਨੂੰ ਇੰਨਾ ਕਿਹਾ ਵੀ ਸਾਡੇ ਕੋਲ ਲੁੱਟ ਖੋਹ ਹੋਈ ਹੈ ਜੀ।
ਸੱਟਾਂ ਕਿੰਨੀਆਂ ਕੁ ਨੇ ਇਹਨਾਂ ਦੇ ਜੀ?
ਸੱਟਾਂ ਅ, ਮਾਮੂਲੀ ਜਿਹੀ ਸੱਟਾਂ ਹੈਗੀਆਂ ਨੇ, ਬਾਕੀ ਇਹਨਾਂ ਨੂੰ ਦਾਖਲ ਕਰਿਆ ਹੋਇਆ ਔਰ ਦੇਖ ਰਹੇ ਹਾਂ ਜੀ।
ਤੇ
ਸੂਚਨਾ ਕਰਤੀ ਪੁਲਿਸ ਨੂੰ ਜੀ?
ਹਾਂ, ਪੁਲਿਸ ਨੂੰ ਸੂਚਨਾ ਕਰ ਦਿੱਤੀ ਗਈ ਹੈ ਜੀ।
ਪੁਲਿਸ ਮੌਕੇ ਤੇ ਆਈ ਸੀ ਸਰ?
ਹਾਂਜੀ, ਐਸਐਚਓ ਸਾਹਿਬ ਆਏ ਸੀਗੇ, ਅ, ਮ- ਅ, ਸਾਡੇ ਵੱਲੋਂ ਵੀ ਸੂਚਨਾ ਕਰ ਦਿੱਤੀ ਗਈ ਹੈ ਜੀ।
ਠੀਕ ਹੈ ਜੀ।
ਅੱਜ ਪਿੰਡ ਮੌਜਗੜ੍ਹ ਦੇ ਵਸਨੀਕ ਪ੍ਰੇਮ ਕੁਮਾਰ ਅਤੇ ਰਵੀ ਕੁਮਾਰ ਪੁੱਤਰ ਦਲੀਪ ਕੁਮਾਰ, ਜੋ ਕਿ ਸਿਵਲ ਹਸਪੀਟਲ ਦਾਖਲ ਹੋਏ ਸਨ, ਜਿਨ੍ਹਾਂ ਨੇ ਆਪਣਾ ਬਿਆਨ ਲਿਖਾਇਆ ਸੀ ਕਿ ਉਹਨਾਂ ਪਾਸੋਂ ਢਾਈ ਲੱਖ ਰੁਪਏ ਦੀ ਨਕਦੀ ਨਜ਼ਦੀਕ ਪਿੰਡ ਮੌਜਗੜ੍ਹ ਤੋਂ ਖੋਹ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਲੜਕੇ ਨੂੰ ਉਹ ਜਾਣਦੇ ਹਨ। ਜਿਸ ਸੰਬੰਧੀ ਮੇਰੇ ਵੱਲੋਂ ਤਫਤੀਸ਼ ਕੀਤੀ ਗਈ ਹੈ ਮੌਕੇ ਤੇ ਜਾ ਕੇ, ਜੋ ਇਹ ਲੜਾਈ ਵੀ ਜਿੱਥੇ ਇਹ ਦਿਖਾ ਰਹੇ ਹਨ ਉੱਥੇ ਨਹੀਂ ਹੋਣੀ ਪਾਈ, ਜੋ ਕਿ ਪਿੰਡ ਦੇ ਨਜ਼ਦੀਕ ਹੀ ਹੋਣੀ ਪਾਈ ਗਈ ਹੈ। ਜਿਸ ਜੋ ਜਿੱਥੋਂ ਪਤਾ ਕਰਨ ਤੋਂ ਅਹ ਲੋਕਾਂ ਕੋਲੋਂ ਪਤਾ ਕਰਨ ਤੇ ਪਤਾ ਲੱਗਾ ਕਿ ਉੱਥੇ ਕੋਈ ਪੈਸਾ ਸੰਬੰਧੀ ਕੋਈ ਖੋਹ ਨਹੀਂ ਹੋਈ, ਸਿਰਫ ਇਹਨਾਂ ਦੀ ਆਪਸੀ ਲੜਾਈ ਜ਼ਰੂਰ ਹੋਈ ਜੋ ਪੁਰਾਣੀ ਰੰਜਿਸ਼ ਹੋਣ ਕਰਕੇ ਹੋਈ ਹੈ, ਜਿਸ ਸੰਬੰਧੀ ਤਫਤੀਸ਼ ਜਾਰੀ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।